ਹਾਂਜੀ ਹਾਂਜੀ, ਵਧੀਆ, ਬਸ ਤੁਸੀਂ ਦੱਸੋ। ਨਾ ਨਾ, ਬਸ ਮੈਂ ਤਾਂ ਠੀਕ ਹਾਂ। ਹਾਂਜੀ, ਬਸ ਰੋਟੀ ਮੈਂ ਖਾ ਲੂੰਗੀ, ਕੋਈ ਨਹੀਂ, ਤੁਸੀਂ ਬਾਹਲੀ ਫਿਕਰ ਨਾ ਕਰਿਆ ਕਰੋ। ਹਾਂਜੀ, ਬਸ ਥੋੜ੍ਹਾ ਬਹੁਤ ਕੰਮ ਹੈ ਕਰਕੇ ਮੈਂ ਕਿਹਾ ਚਲੋ ਮੈਂ ਫੇਰ ਉਹ ਕਰ ਲੈਂਦੀ ਹਾਂ। ਹਾਂਜੀ ਹਾਂਜੀ।
ਹਾਂ ਸੁੱਖੇ ਪੁੱਤ, ਹਾਂ ਮਾਂ ਨਾਲ ਗੱਲ ਕਰਨ ਦਾ ਟਾਈਮ ਹੈ ਨਹੀਂ ਤੇਰੇ ਕੋਲੇ, ਪਰ ਬਹੂ ਨਾਲ ਰੰਨ ਨਾਲ ਜ਼ਰੂਰ ਗੱਲਾਂ ਕਰ ਲੈਣਾ।
ਉਹ ਮਾਂ, ਕਰਦਾ ਤੇ ਹੁੰਨਾ ਮੈਂ ਗੱਲ।
ਵੀ ਜੇ ਮਹੀਨੇ 'ਚ ਦੋ ਵਾਰੀ ਗੱਲ ਕਰ ਲੈਣਾ ਤਾਂ ਮੇਰੇ ਜੁੰਮੇ ਕੋਈ ਸਾਨ ਕਰਦਾ ਤੂੰ?
ਉਹ ਮਾਂ, ਤੈਨੂੰ ਤਾਂ ਐਵੇਂ ਲੱਗਦਾ, ਮੈਂ ਕਦੀ ਕਦਾਈ ਕਰਦਾ ਤਾਂ ਗੱਲ ਇਹਦੇ ਨਾਲ।
ਹੈਂ? ਮਾਂ ਐ ਮੈਂ ਤੇਰੀ, ਜ਼ਿੰਮੇਵਾਰੀ ਬਣਦੀ ਹੈ ਤੇਰੀ, ਤੇਰਾ ਫਰਜ਼ ਵੀ ਹੈ।
ਕਿਉਂ ਐਵੇਂ ਗੁੱਸਾ ਕਰਦੀ ਐ?
ਵੇ ਗੁੱਸਾ ਕਰਾਂ ਕਿਉਂ ਨਾ? ਇੱਕ ਤਾਂ ਤੇਰੇ ਘਰ ਵਾਲੀ ਹੈ ਪਹਿਲੀ ਕੰਮ ਚੋਰ ਹੈ, ਕਮਰੇ 'ਚ ਵੜੀ ਰਹਿੰਦੀ ਹੈ, ਉੱਤੋਂ ਤੂੰ ਫੋਨ ਕਰਦਾ ਰਹਿਣਾ, ਸਾਰਾ ਦਿਨ ਤੇਰੇ ਨਾਲ ਫੋਨ ਤੇ ਲੱਗੀ ਰਹਿੰਦੀ ਹੈ।
ਹਾਂ। ਉਹ ਮਾਂ, ਤੈਨੂੰ ਤਾਂ ਐਵੇਂ ਲੱਗਦਾ, ਮੈਂ ਤਾਂ ਕਦੇ ਕਦਾਈ ਕਰਦਾ ਇਹਦੇ ਨਾਲ ਗੱਲ।
ਆਹੋ ਪਤਾ ਮੈਨੂੰ ਤੇਰਾ ਕਦੇ ਕਦਾਈ ਦਾ। ਚੰਗਾ ਕੱਟਦੀ ਆਂ ਫੋਨ, ਰੱਖਦੀ ਆਂ, ਰਾਤ ਨੂੰ ਕਰਦੇ ਆਂ ਗੱਲ।
Hello hello.
ਉਹ ਬੀਬੀ, ਬਸ 2 ਮਿੰਟ ਪਹਿਲਾਂ ਹੀ ਫੋਨ ਆਇਆ।
ਆਹੋ ਮੈਨੂੰ ਪਤਾ ਤੇਰੇ 2 ਮਿੰਟਾਂ ਦਾ, 15 ਮਿੰਟ ਤਾਂ ਮੈਨੂੰ ਹੋ ਗਏ ਦੇਖਦੀ ਨੂੰ।
ਉਹ ਬੀਬੀ, ਉਹ ਤਾਂ ਬਸ ਕਹਿ ਰਹੇ ਸੀ ਕਿ
ਬਸ ਮੈਨੂੰ ਦੱਸਣ ਦੀ ਲੋੜ ਨਹੀਂ, ਮੈਨੂੰ ਪਤਾ ਮੇਰਾ ਮੁੰਡਾ ਕੀ ਕਹਿੰਦਾ ਸੀ। ਜਾ ਜਾ ਕੇ ਕੰਮ ਕਰ ਲੈ, ਵਿਹਲੀ ਤੋੜਦੀ ਰਹਿੰਦੀ ਐ, ਇੱਕੋ ਵੱਡੀ ਐ, ਸਾਰਾ ਦਿਨ ਜਵਾਕ ਦਾ ਬਹਾਨਾ ਲਾ ਕੇ ਅੰਦਰ ਕਮਰੇ 'ਚ ਵੜੀ ਬੈਠੀ ਰਹਿੰਦੀ ਐ। ਜਾ ਤੂੰ ਵੀ ਇਹਦੇ ਵਰਗੀ ਬਣਦੀ ਜਾਂਦੀ ਐ, ਖੜੀ ਹੋ।
ਜਾਂਦੀ ਹਾਂ ਬੀਬੀ।
ਸਾਰਾ ਦਿਨ ਮੇਲਣਾ ਬਣ ਗਿਆ ਰਹਿੰਦੀ ਹੋ, ਤੁਹਾਨੂੰ ਇਹ ਨਹੀਂ ਪਤਾ ਕਿਸੇ ਨੇ ਚਾਹ ਵੀ ਪੀਣੀ ਹੁੰਦੀ ਐ। ਹੁਣ ਮੇਰਾ ਮੂੰਹ ਕੀ ਦੇਖਦੀ ਆ? ਜਾ ਜਾ ਕੇ ਚਾਹ ਧਰ। ਮਜਾਲ ਆ ਕਿਸੇ ਦੇ ਕੰਨ ਤੇ ਜੂੰ ਸਰਕ ਜੇ, ਸਾਰਾ ਦਿਨ ਮੱਥਾ ਮਾਰਨਾ ਪੈਂਦਾ ਇਹਨਾਂ ਨਾਲ।
ਉਹ ਕੀ ਗੱਲ ਹੋ ਗਈ ਬੇਬੇ, ਕਿਉਂ ਸਾਰਾ ਦਿਨ ਸੂਰਜ ਵਾਂਗੂ ਤਪੀ ਰਹਿੰਦੀ ਐ?
ਬੇ ਤੂੰ ਤਾਂ ਚੁੱਪ ਹੀ ਰਹਿ।
ਉਹ ਮੈਂ ਕੀ ਕਰਤਾ ਹੁਣ?
ਬੇ ਜੇ ਤੂੰ ਕੁਛ ਕਰਨ ਜੋਗਰਾ ਹੁੰਦਾ ਤਾਂ ਦਿਨ ਨਾ ਮੈਨੂੰ ਦੇਖਣੇ ਪੈਂਦੇ। ਆ ਤੇਰੇ ਵਾਲੀ ਤਾਂ ਜਵਾਕਾਂ ਦਾ ਬਹਾਨਾ ਲਾ ਕੇ ਅੰਦਰ ਵੜੀ ਬੈਠੀ ਰਹਿੰਦੀ ਐ, ਤੇ ਉਹ ਛੋਟੀ ਛੋਟੀ ਨੂੰ ਐ ਵਿਆਹ ਕੇ ਲਿਆਂਦਾ ਸੀ ਗਰੀਬ ਘਰ ਦੀ ਵੀ ਮੇਰੀ ਸੇਵਾ ਕਰੂਗੀ, ਪਰ ਉਹ ਉਦੋਂ ਵੀ ਗਈ ਗੁਜ਼ਰੀ ਐ।
ਮਾਂ, ਅਜੀਤੋ ਦਾ ਕਿੰਨਾ ਵਧੀਆ ਸੁਭਾਅ ਹੈਗਾ ਆ, ਸਾਰਾ ਘਰ ਦਾ ਕੰਮ ਕਾਰ ਕਰਦੀ ਐ, ਤੂੰ ਐਵੇਂ ਲੜਦੀ ਰਹਿੰਦੀ ਐ।
ਬੇਸਵਾਹ ਚੰਗੀ ਐ, ਐਡਾ ਵੱਡਾ ਘਰ ਦੇਖ ਕੇ ਆਪਦੀ ਔਕਾਤ ਭੁੱਲ ਗਈ ਐ, ਸਾਰਾ ਦਿਨ ਸੁੱਖੇ ਨਾਲ ਗੱਲਾਂ ਮਾਰਦੀ ਰਹਿੰਦੀ ਐ।
ਮਾਂ, ਇਹ ਚ ਗਲਤ ਵੀ ਕੀ ਆ? ਸੁੱਖਾ ਉਹਦੇ ਘਰ ਵਾਲਾ, ਜੇ ਸੁੱਖੇ ਨਾਲ ਗੱਲਾਂ ਨਹੀਂ ਕਰੂ, ਹੋਰ ਕਿਹਦੇ ਨਾਲ ਕਰੂਗੀ?
ਬੇ ਇਹ ਸੁੱਖਾ ਉਹਦੇ ਘਰ ਵਾਲਾ ਐ, ਮੈਂ ਵੀ ਉਹਦੀ ਸੱਸ ਐ, ਉਹਦਾ ਫਰਜ਼ ਬਣਦਾ ਮੇਰੀ ਸੇਵਾ ਕਰਨ ਦਾ। ਮੈਂ ਉਹ ਮੁੰਡੇ ਨੂੰ ਬਥੇਰਾ ਸਮਝਾਇਆ ਸੀ ਵੀ ਤੂੰ ਇਹਨੂੰ ਫੋਨ ਲੈ ਕੇ ਨਾ ਦੇ, ਪਰ ਉਹਨੇ ਨਹੀਂ ਮੰਨੀ ਮੇਰੀ, ਉਹ ਵੀ ਲੈ ਕੇ ਦੇ ਗਿਆ ਮੱਚੜਾ ਟੱਚ।
ਮਾਂ, ਤੈਨੂੰ ਵੀ ਤਾਂ ਪਤਾ ਵੀ ਵਿਆਹ ਤੋਂ ਬਾਅਦ ਸੁੱਖਾ ਕਿੰਨਾ ਟਾਈਮ ਰਿਹਾ ਘਰੇ, ਸਿਰਫ ਇੱਕ ਮਹੀਨਾ, ਫਿਰ ਫੌਜ 'ਚ ਚਲਾ ਗਿਆ। ਅੱਜ ਉਹਨੂੰ ਪੂਰਾ 1.5 ਸਾਲ ਹੋ ਗਿਆ। ਉਹਦਾ ਵਿਚਾਰੀ ਦਾ ਘਰੇ ਇਕੱਲੀ ਦਾ ਜੀਣ ਲੱਗਦਾ। ਜੇ ਸੁੱਖੇ ਨਾਲ ਚਾਰ ਗੱਲਾਂ ਕਰਕੇ ਮਨ ਹੌਲਾ ਕਰ ਲੈਂਦੀ ਆ ਤਾਂ ਫਿਰ ਕੀ ਹਰਜ ਹੈ?
ਬੇ ਬੱਸ ਕਰ, ਤੂੰ ਤਾਂ ਰਹਿਣ ਹੀ ਦੇ ਉਹਦੀ ਹਾਂ ਚ ਹਾਂ ਮਿਲਾਉਣ ਨੂੰ।
ਬੀਬੀ ਚਾਹ।
6 ਘੰਟੇ ਤਾਂ ਚਾਹ ਕਰਕੇ ਲਿਆਈ ਐ, ਕੁਛ ਪਾਇਆ ਵੀ ਐ ਚ?
ਆ ਲਓ ਬਾਈ ਜੀ। ਹਾਂਜੀ ਬੀਬੀ, ਵਧੀਆ ਬਣੀ ਆ ਚਾਹ।
ਬਚ ਗਿਆ ਬਣਿਆ, ਤੂੰ ਪਹਿਲਾਂ ਪੀ ਆਈ ਮੈਥੋਂ।
ਇੱਕ ਮੈਂ ਨਾ ਨਾ ਬੀਬੀ, ਮੈਂ ਤਾਂ ਹਲੇ ਪੀਣੀ ਆ। ਮੈਂ ਤੁਹਾਨੂੰ ਐ ਪੁੱਛਦੀ ਸੀ, ਦਾਲ ਸਬਜ਼ੀ ਕੀ ਬਣਾਵਾਂ?
ਨਹੀਂ, ਦਾਲ ਸਬਜ਼ੀ ਨੂੰ ਰਹਿਣ ਦੇ। ਮੇਰੀ ਧੀ ਪ੍ਰੀਤੋ ਕਿੰਨੇ ਦਿਨ ਹੋ ਗਏ ਕਹਿੰਦੀ ਨੂੰ ਵੀ ਮੈਂ ਪਰੌਂਠੇ ਖਾਣੇ ਨੇ, ਪਰੌਂਠੇ ਖਾਣੇ ਨੇ। ਤੁਸੀਂ ਦੋ ਜਣੀਆਂ ਹੋ ਘਰ 'ਚ ਦਫਾ ਹੋਣੀਓ, ਸੋਥੋਂ ਪਰੌਂਠੇ ਵੀ ਨਹੀਂ ਪੱਕਦੇ।
ਠੀਕ ਆ ਬੀਬੀ, ਮੈਂ ਬਣਾ ਦਿੰਦੀ ਆ।
ਆਹੋ ਬਣਾ ਦੇ। ਨੇ ਗੱਲ ਸੁਣ, ਵਿੱਚ ਮੇਥੀ ਪਾ ਲਈ ਨੇ ਗੰਢੇ ਪਾ ਲਈ।
ਹਾਂਜੀ। ਠੀਕ ਹੈ ਬੀਬੀ।
ਗੱਲ ਸੁਣ, ਬਾਹਲਾ ਨੂਣ ਮਿਰਚ ਨਾ ਪਾ ਦੀ, ਨਾਲ ਪਰਦੇਸੀ ਘਿਓ ਦੇ ਨਾ ਪਕਾਈ, ਦੇਸੀ ਦੇ ਪਕਾ ਕੇ ਦੇਈ।
ਹਾਂਜੀ।
ਤੁਸੀਂ ਆਪਦੇ ਤੇ ਭਾਵੇਂ ਦੀ ਪਰਦੇਸੀ ਲਾ ਲਿਓ।
ਠੀਕ ਹੈ ਬੀਬੀ।
ਚੰਗੀ ਤਰ੍ਹਾਂ ਪਕਾਈ, ਕਿਤੇ ਕੱਚੇ ਕੁੱਚੇ ਰੱਖ ਦੇ।
ਠੀਕ ਹੈ ਬੀਬੀ।
ਪ੍ਰੀਤ।
ਹਾਂਜੀ ਵੀਰੇ।
ਆ ਸਾਰਾ ਦਿਨ ਫੋਨ ਤੇ ਨਾ ਲੱਗੀ ਰਿਹਾ ਕਰ, ਘਰ ਦਾ ਕੰਮ ਵੀ ਕਰ ਲਿਆ ਕਰ। ਆ ਤੇਰੀ ਭਾਬੀ ਨਾਲ ਲਾ ਕੇ ਕੋਈ ਕੰਮ ਕਰਵਾ ਲਿਆ ਕਰ, ਕੱਲ੍ਹ ਨੂੰ ਤੂੰ ਬਗਾਨੇ ਘਰ ਜਾਣਾਗਾ।
ਮੈਥੋਂ ਨਹੀਂ ਹੁੰਦੇ ਇਹ ਕੰਮ ਧੰਦੇ ਜੇ।
ਨਾ ਮੇਰੀ ਧੀ ਕਿਉਂ ਕੰਮ ਕਰੇ ਬਈ? ਆ ਦੋ ਬਹੂਆਂ ਲਿਆਂਦੀਆਂ ਨੇ ਘਰੇ, ਇਹ ਕੰਮ ਕਰਨ ਵਾਸਤੇ ਹੀ ਲਿਆਂਦੀਆਂ ਨੇ।
ਉਹ ਮਾਂ, ਤੂੰ ਇਹਨੂੰ ਬਾਹਲਾ ਸਿਰ ਨਾ ਚੜਾ। ਉਹ ਸਿਆਣੇ ਕਹਿੰਦੇ ਆ ਨਾ, ਧੀਆਂ ਬਗਾਨਾ ਧਨ ਹੁੰਦੀਆਂ ਨੇ, ਕੱਲ੍ਹ ਨੂੰ ਇਹਨੇ ਬਗਾਨੇ ਘਰੇ ਵੀ ਜਾਣਾਗਾ।
ਵੇ ਤੂੰ ਮੈਨੂੰ ਬਾਹਲੀਆਂ ਮੱਤਾਂ ਨਾ ਦੇ। ਆ ਮੇਰੇ ਬਾਲ ਧੁੱਪ 'ਚ ਬਹਿ ਕੇ ਚਿੱਟੇ ਨਹੀਂ ਹੋਏ, ਮੈਨੂੰ ਸਾਰਾ ਪਤਾ ਹੈ ਕੀ ਕਰਨਾ ਕੀ ਨਹੀਂ ਕਰਨਾ।
ਜੀਤੋ,
ਹਾਂਜੀ।
ਤੂੰ ਦੁੱਧ ਉਬਲਣਾ ਰੱਖ ਕੇ ਭੁੱਲ ਗਈ।
ਓਹੋ, ਹੁਣ ਉਹ ਤਾਂ ਸਾਰਾ ਡੁੱਲ ਗਿਆ ਹੋਣਾ।
ਖੜ ਜਾ, ਕੁਛ ਨਹੀਂ ਹੋਇਆ, ਮੈਂ ਲਾਇਆ ਆਂਦਾ ਦੁੱਧ। ਐਵੇਂ ਦਿਮਾਗ ਤੇ ਬਾਹਲਾ ਬੋਝ ਨਾ ਲਿਆ ਕਰ। ਨਾਲੇ ਸ਼ੁਕਰ ਕਰ ਤੂੰ ਬਚ ਗਈ, ਨਹੀਂ ਬੀਬੀ ਨੇ ਤਾਂ ਤੈਨੂੰ ਗਾਲਾਂ ਦੇ ਦੇ ਮਾਰ ਦੇਣਾ ਸੀ।
ਉਹ ਦੀਦੀ, ਮੈਂ ਨਾ ਕਾਹਲੀ ਕਾਹਲੀ ਦੇ ਚੱਕਰ 'ਚ ਭੁੱਲ ਹੀ ਗਈ ਵੀ ਹਾਂ ਮੈਂ ਗੈਸ ਤੇ ਦੁੱਧ ਧਰਿਆ ਹੋਇਆ ਸੀ।
ਚੱਲ ਛੱਡ, ਮੈਂ ਲਾ ਦਿੰਨੀ ਆ ਝਾੜੂ।
ਨਾ ਨਾ ਦੀਦੀ, ਤੁਸੀਂ ਨਾ ਰਹਿਣ ਦਿਓ, ਤੁਸੀਂ ਜਾ ਕੇ ਆਪਣੇ ਬੱਚੇ ਦਾ ਧਿਆਨ ਰੱਖੋ। ਨਾਲੇ ਨਾ ਤੁਹਾਡਾ ਇਹੀ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਗੇੜੇ ਗੂੜੇ ਨਾਲ ਮੇਰਾ ਹਾਲ ਚਾਲ ਪੁੱਛਦੇ ਰਹਿੰਦੇ ਹੋ।
ਕਮਲੀਏ, ਇਹ 'ਚ ਧੰਨਵਾਦ ਵਾਲੀ ਕਿਹੜੀ ਗੱਲ ਹੈ? ਤੂੰ ਮੇਰੀ ਦਰਾਣੀ ਐ, ਮੇਰੀਆਂ ਛੋਟੀਆਂ ਭੈਣਾਂ ਵਰਗੀ ਐ।
ਨਾ ਨਾ ਦੀਦੀ, ਤੁਹਾਨੂੰ ਪਤਾ ਤਾਂ ਹੈਗਾ ਹੁਣ ਬੀਬੀ ਦਾ ਸੁਭਾਅ ਦਾ, ਮੇਰੇ ਨਾਲ ਕਿੱਦਾਂ ਬਿਹੇਵ ਕਰਦੀ ਹੈ। ਮੈਂ ਹੁਣ ਇਕੱਲੀ ਹਾਂ, ਨਾ ਤਾਂ ਇਹ ਨੇਗੇ ਘਰੇ ਵੀ ਮੈਂ ਇਹਨਾਂ ਨਾਲ ਕੋਈ ਗੱਲਬਾਤ ਕਰ ਸਕਾਂ। ਮੈਂ ਆਪਣੇ ਆਪ ਬਹੁਤ ਇਕੱਲੀ ਜਿਹੀ ਮਹਿਸੂਸ ਕਰਦੀ ਹਾਂ।
ਤੂੰ ਚਿੰਤਾ ਨਾ ਕਰਿਆ ਕਰ, ਮੈਨੂੰ ਸਭ ਪਤਾ ਹੈਗਾ, ਮੈਂ ਵੀ ਇਸੇ ਦੌਰ ਚੋਂ ਹੀ ਲੰਘੀ ਹਾਂ। ਇਹਨਾਂ ਨੇ ਜਿਹੜਾ ਕੁਛ ਕੀਤਾ ਨਾ ਮੇਰੇ ਨਾਲ, ਉਹੀ ਉਹਨੇ ਤੇਰੇ ਨਾਲ ਕਰੀ ਜਾਂਦੇ ਆ। ਪਰ ਤੂੰ ਨਾ ਦਿਮਾਗ ਤੇ ਬੋਝ ਨਹੀਂ ਲੈਣਾ ਹੈਗਾ, ਬਾਹਲੀ ਟੈਨਸ਼ਨ ਨਹੀਂ ਲੈਣੀ ਇਹਨਾਂ ਦੀ, ਠੀਕ ਹੈ? ਬਸ ਚੱਲ ਤੂੰ ਐਂ ਕਰ, ਤੂੰ ਝਾੜੂ ਮਾਰ ਲੈ, ਮੈਂ ਸਬਜ਼ੀ ਧਰ ਦਿੰਦੀ ਹਾਂ।
ਹਾਂਜੀ ਠੀਕ ਹੈ ਜੀ। ਬਚ ਗਈ ਅੱਜ ਤਾਂ, ਨਹੀਂ ਤਾਂ ਅੱਜ ਮੇਰਾ ਫੇਰ ਛਿੱਤਰ ਪੈਣੇ ਸੀ ਬੇਬੇ ਤੋਂ।
ਨਹੀਂ ਆ ਜਾ ਹੁਣ, ਘੰਟਾ ਲਾਤਾ। ਲੈ ਇੰਨੀ ਜਿੱਲੀ ਐ ਨਾ, ਕੋਈ ਅੰਤ ਹੀ ਨਹੀਂ।
ਉਹ ਬੇਬੇ ਆ ਜਾਂਦੀ ਆ।
ਉੱਥੇ ਕੁਚਲ ਮੁਚਲ ਕਰੀ ਜਾਂਦੀ ਏ।
ਕਿਉਂ ਕਾਹਲੀ ਕਰਦੀ ਹੁੰਦੀ ਆ ਤੂੰ?
ਬੇਕਾਲੀ ਐ, ਦੁਪਹਿਰਾ ਤਾਂ ਹੋਇਆ ਪਿਆ ਉੱਤੋਂ।
ਆ ਲਓ ਬੀਬੀ, ਆ ਲਓ ਬਾਈ।
ਲੈ ਫੜਾ ਬੇ, ਦੇਖ ਲੈ, ਇਹ ਤੂੰ ਨਹੀਂ ਜੀ ਕਰਦਾ, ਪਤਾ ਨਹੀਂ ਕਿਵੇਂ ਬਣਾ ਕੇ ਲਿਆਈ ਐ ਕੱਚੇ ਪਿੱਲੇ ਜੀ।
ਉਹ ਬੇਬੇ ਕਿੰਨੇ ਦਾ ਸਵਾਦ ਆ, ਤੂੰ ਖਾ ਕੇ ਦੇਖ।
ਤੇ ਕਿਹੜੇ ਸਵਾਦ ਨੇ, ਉਹ ਕੱਚੀ ਜੀ ਤਾਂ ਮੁਸ਼ਕ ਮਾਰੀ ਜਾਂਦੀ ਐ ਇਹਨਾਂ ਚੋਂ।
ਬੇਬੇ ਕੁਛ ਚਾਹੀਦਾ ਤੁਹਾਨੂੰ?
ਨਹੀਂ ਚਾਹੀਦਾ ਕੀ ਆ, ਪਾਣੀ ਦਾ ਝੁਲਸਿਆ ਨਹੀਂ, ਪਾਣੀ ਲਿਆ ਦੇ।
ਉਹ ਮੈਂ ਭੁੱਲ ਗਈ ਸੀ ਬੇਬੇ, ਮੈਂ ਲੈ ਕੇ ਆਉਂਦੀ ਹਾਂ।
ਲੈ ਕੇ ਭੁੱਲ ਗਈ ਸੀ ਨਾਲੇ ਹੋਰ। ਖਾ ਲਾ, ਤੂੰ ਹੀ ਖਾ ਲਾ, ਡੱਫ ਲਾ, ਹੋਰ ਡੱਫ ਲਾ, ਲੈ ਫੜਾ ਆ ਮੇਰੇ ਵਾਲੇ ਵੀ ਚੱਕ ਲਾ। ਦੇਖ ਲੈ ਇਹਦੇ ਚੱਜ, ਕੰਮ 'ਚ ਹੈ ਧਿਆਨ।
ਉਹ ਬੇਬੇ ਉਹ ਵਿਚਾਰੀ ਸਾਰਾ ਦਿਨ ਕੰਮ ਤਾਂ ਕਰਦੀ ਐ, ਤੂੰ ਤਾਂ ਐਵੇਂ ਉਹਦੇ ਮਗਰ ਪਈ ਰਹਿੰਦੀ ਆ। ਉਹ ਕੱਲੀ ਕਹਿ ਰਹੀ ਆ, ਭੁੱਲ ਵੀ ਸਕਦੀ ਐ।
ਵਾਹ ਕਰਦੀ ਐ ਕੰਮ, ਧਰ ਦੇ ਇੱਥੇ, ਮਾਰ ਮੱਥੇ ਮੇਰੇ ਪਾਣੀ।
ਬੀਬੀ ਪਾਣੀ।
ਤੂੰ ਵੀ ਖਾ ਲੈਂਦੀ ਭਾਈ।
ਐ ਕਿਵੇਂ ਖਾ ਲੂਗੀ? ਪਹਿਲਾਂ ਆਪਾਂ ਤਾਂ ਖਾ ਲਈਏ, ਫੇਰ ਖਾ ਲੂਗੀ ਇਹ।
ਕਿਉਂ ਮਾਂ?
ਕਿਉਂ ਉਹਨਾਂ ਜੂਠੇ ਹੱਥਾਂ ਨਾਲ ਆਪਾਂ ਨੂੰ ਰੋਟੀ ਫੜਾ ਕੇ ਜਾਊਗੀ?
ਹਾਂਜੀ ਬਾਈ, ਬੇਬੇ ਠੀਕ ਹੀ ਕਹਿੰਦੀ ਆ।
ਚੱਲ ਠੀਕ ਆ ਭਾਈ, ਜਿਵੇਂ ਬੇਬੇ ਕਹਿੰਦੀ ਉਵੇਂ ਕਰ ਲੈ।
ਲੈ ਪਤਾ ਨਹੀਂ ਹੁਣ ਕੁੜੀ ਜੀ ਕਿੱਧਰ ਭੱਗ ਗਈ। ਪ੍ਰੀਤ
ਹਾਂਜੀ ਬੇਬੇ।
ਆ ਜਾ ਪੁੱਤ, ਰੋਟੀ ਖਾ ਲੈ। ਆ ਦੇਖ ਪਰੌਂਠੇ ਬਣਾਏ ਆਲੂਆਂ ਵਾਲੇ।
ਆਹ ਕੀ ਹੈ ਬੇਬੇ? ਜਦੋਂ ਮੇਰਾ ਪਰੌਂਠੇ ਖਾਣ ਦਾ ਜੀ ਸੀ ਉਦੋਂ ਤਾਂ ਕਿਸੇ ਨੇ ਬਣਾ ਕੇ ਨਹੀਂ ਦਿੱਤੇ, ਅੱਜ ਮੇਰੇ ਮੱਥੇ ਮਾਰਤੇ। ਮੈਂ ਨਹੀਂ ਖਾਂਦੀ ਏ, ਮੈਂ ਤਾਂ ਮਟਰ ਪਨੀਰ ਖਾਣੇ ਨੇ।
ਲੈ ਮਟਰ ਪਨੀਰ ਖਾ ਲੈ ਪੁੱਤ, ਉਹ ਬਣਾ ਦਾਨੇ ਆ। ਤੇਰੀ ਭਾਬੀ ਨੂੰ ਬੋਲ ਮਾਰ, ਬਣਾ ਦੂਗੀ।
ਭਾਬੀ ਗੱਲ ਸੁਣੀ। ਭਾਬੀ ਮੈਨੂੰ ਮਟਰ ਪਨੀਰ ਬਣਾ ਦੇ, ਮੈਂ ਨਹੀਂ ਖਾਂਦੀ ਆ ਪਰੌਂਠੇ।
ਕਿਉਂ ਪ੍ਰੀਤੋ, ਆਲੂ ਵਾਲੇ ਪਰੌਂਠੇ ਵੀ ਤਾਂ ਤੇਰੀ ਫਰਮਾਇਸ਼ ਤੇ ਹੀ ਬਣੇ ਸੀ।
ਕਿਉਂ ਹੋਰ ਬਣਾਉਂਦੀ ਦੇ ਹੱਥ ਟੁੱਟਦੇ ਨੇ? ਜਾਂ ਤੈਨੂੰ ਇੱਕ ਵਾਰੀ ਕਹਿਤਾ ਜਾ ਕੇ ਬਣਾ।
ਪ੍ਰੀਤ ਖਾਧੇ ਨਹੀਂ ਆਂਦੇ ਪਰੌਂਠੇ? ਉਹ ਵੀ ਸਵੇਰ ਦੀ ਭੁੱਖੀ ਆ, ਉਹਨੇ ਵੀ ਰੋਟੀ ਖਾਣੀ ਆ। ਜੇ ਤੇਰਾ ਜੀ ਕਰਦਾ ਤੂੰ ਆਪ ਬਣਾ ਕੇ ਖਾ ਲੈ, ਉਹਨੂੰ ਹੋਰ ਕੰਮ ਬਥੇਰੇ ਆ।
ਕਿਉਂ ਤੇਰਾ ਬੋਲਣਾ ਵਿੱਚ ਜ਼ਰੂਰੀ ਸੀ?
ਉਹ ਬੇਬੇ ਉਹ ਤੂੰ ਮੈਨੂੰ ਬੋਲਣ ਕਿੱਥੇ ਦੇਣੀ ਐ?
ਜਾਂ ਹੁਣ ਖੜੀ ਹੋਈ ਰਹੇਂਗੀ, ਬਣਾ ਜਾ ਕੇ।
ਚਲੋ ਕੋਈ ਨਹੀਂ, ਜੇ ਇਹਨੇ ਮਟਰ ਪਨੀਰ ਖਾਣਾ ਤਾਂ ਮੈਂ ਬਣਾ ਕੇ ਲਿਆ ਦਿੰਦੀ ਆ।
ਬਣਾ ਦੇ ਹੋਰ, ਐਂ ਜੇ ਮੂੰਹ ਕਰਦੀ ਐ। ਚੱਲ ਜਾ ਬਣਾ।
ਇੰਨਾ ਟਾਈਮ ਹੋ ਗਿਆ ਆਪਣੇ ਵਿਆਹ ਨੂੰ, ਨਾ ਤਾਂ ਤੁਸੀਂ ਮੈਨੂੰ ਕਦੇ ਮਿਲਣ ਆਏ ਹੋ ਤੇ ਨਾ ਹੀ ਮੈਨੂੰ ਆਪਣੇ ਨਾਲ ਲਿਜਾਣ ਬਾਰੇ ਸੋਚਦੇ ਹੋ। ਸਾਰਾ ਦਿਨ ਮੈਂ ਘਰ 'ਚ ਕੰਮ ਕਰਦੀ ਰਹਿੰਦੀ ਹਾਂ, ਪਰ ਬੀਬੀ ਫੇਰ ਵੀ ਮੇਰੇ ਤੋਂ ਖੁਸ਼ ਨਹੀਂ ਹੁੰਦੀ। ਥੱਕ ਗਈ ਹਾਂ ਹੁਣ ਤਾਂ ਮੈਂ ਤੁਹਾਡੇ ਨਾਲ ਲੁਕ ਲੁਕ ਕੇ ਗੱਲ ਕਰਕੇ। ਇਸ ਘਰ ਵਿੱਚ ਸਿਰਫ ਵੀਰ ਜੀ ਤੇ ਹਰਮਨ ਦੀਦੀ ਆ ਜਿਨ੍ਹਾਂ ਨੂੰ ਮੇਰੀ ਚਿੰਤਾ। ਬਾਕੀ ਰਹੀ ਗੱਲ ਪ੍ਰੀਤੋ ਦੀ, ਉਹ ਤਾਂ ਬਸ ਆਪਣੇ ਆਪ 'ਚ ਹੀ ਮਗਨ ਰਹਿੰਦੀ ਆ। ਮੈਨੂੰ ਲੱਗਦਾ ਨਾ ਬੀਬੀ ਆ ਗਈ, ਹੁਣ ਮੈਂ ਤੁਹਾਡੇ ਨਾਲ ਫੇਰ ਗੱਲ ਕਰੂੰਗੀ।
ਭਾਬੀ, ਬੇਬੇ ਕਦੋਂ ਕੁ ਆ ਜੂਗੀ?
ਪ੍ਰੀਤੋ, ਬੇਬੇ ਨਾ ਭੂਆ ਦੇ ਸੰਸਕਾਰ ਤੇ ਗਈ ਆ, ਆਥਣ ਤੱਕ ਆ ਜੂਗੀ।
ਆਏ ਹਾਏ, ਭੂਆ ਨੇ ਵੀ ਅੱਜ ਹੀ ਮਰਨਾ ਸੀ।
ਪ੍ਰੀਤੋ, ਏਦਾਂ ਨਹੀਂ ਕਹੀਦਾ ਹੁੰਦਾ ਹੈਗਾ, ਮਾੜਾ ਹੁੰਦਾ।
ਭਾਬੀ, ਤੂੰ ਤਾਂ ਚੁੱਪ ਹੀ ਰਹਿ, ਤੂੰ ਤਾਂ ਮੇਰੀ ਕਿਸੇ ਗੱਲ 'ਚ ਬੋਲਿਆ ਨਾ ਕਰ। ਅੱਜ ਬਾਜ਼ਾਰ ਜਾਣਾ ਸੀਗਾ ਕੱਪੜੇ ਖਰੀਦਣ।
ਪ੍ਰੀਤੋ, ਕੱਲ ਚੱਲ ਜੀ ਬਾਜ਼ਾਰ, ਬਾਜ਼ਾਰ ਕਿਹੜਾ ਬੰਦ ਹੋ ਜਾਣਾ ਕੱਲ।
ਭਾਬੀ, ਮੇਰੇ ਲਈ ਦੁੱਧ ਗਰਮ ਕਰਕੇ ਲਿਆ।
ਲੈ ਕੇ ਆਉਂਦੀ ਹਾਂ।
ਪ੍ਰੀਤੋ, ਥੋੜਾ ਨਾ ਤੂੰ ਵੀ ਹੁਣ ਕੰਮ ਸਿੱਖ, ਸਹੁਰੇ ਘਰੇ ਜਾ ਕੇ ਕੰਮ ਆਊਗਾ ਤੇਰੇ।
ਭਾਬੀ, ਉਦੋਂ ਦੀ ਉਦੋਂ ਦੇਖਾਂਗੇ। ਵੈਸੇ ਵੀ ਮੈਨੂੰ ਲੋੜ ਨਹੀਂ ਪੈਣੀ, ਮੈਂ ਕੋਈ ਛੋਟੇ-ਮੋਟੇ ਘਰ 'ਚ ਵਿਆਹ ਨਹੀਂ ਕਰਾਂਗੀ, ਵੱਡੇ ਘਰ 'ਚ ਵਿਆਹ ਕਰਾਂਗੀ ਜਿੱਥੇ ਨੌਕਰ ਚਾਕਰ ਮੇਰੇ ਪਿੱਛੇ ਘੁੰਮਣਗੇ।
ਮੈਡਮ ਜੀ, ਕਿੰਨਾ ਕੁ ਚਿਰ ਨੌਕਰਾਂ ਦੇ ਹੱਥਾਂ ਨਾਲ ਨਹੀਂ ਝਾਕੋਗੇ? ਕਦੇ ਨਾ ਕਦੇ ਤਾਂ ਆਪ ਨੂੰ ਵੀ ਬਣਾਉਣ ਦੀ ਲੋੜ ਪੈ ਸਕਦੀ ਹੈ।
ਕੋਈ ਨਹੀਂ ਭਾਬੀ, ਦੇਖ ਲਵਾਂਗੇ ਉਹ ਵੀ।
ਤੂੰ ਨਾ ਸੁਣੀ ਕਦੇ ਕਿਸੇ ਦੀ।
ਤੁਸੀਂ ਨਾ ਛੇਤੀ ਛੇਤੀ ਬੀਬੀ ਨਾਲ ਗੱਲ ਕਰੋ। ਆਖਿਰ ਤੁਸੀਂ ਇਹਨਾਂ ਬੀਬੀ ਤੋਂ ਡਰਦੇ ਕਾਹਤੋਂ ਹੋ? ਆ ਜੱਗੇ ਬਾਈ ਨੂੰ ਦੇਖ ਲਓ, ਹਰਮਨ ਭੈਣ ਦਾ ਕਿੰਨਾ ਧਿਆਨ ਰੱਖਦੇ ਆ, ਹਰ ਗੱਲ 'ਚ ਉਹਦੇ ਨਾਲ ਖੜਦੇ ਨੇ। ਨਾਲੇ ਮੈਂ ਤਾਂ ਐਂ ਵੀ ਸੁਣਿਆ ਵੀ ਜੱਗਾ ਬਾਈ ਤੇ ਹਰਮਨ ਭੈਣ ਸ਼ਹਿਰ ਜਾਣ ਦੀਆਂ ਤਿਆਰੀਆਂ ਕਰ ਰਹੇ ਆ, ਤੇ ਤੁਸੀਂ ਦੇਖ ਲਓ ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੋਂ ਗਿਆਂ ਨੂੰ। ਆਖਰ ਮੈਂ ਕਦ ਤੱਕ ਤੁਹਾਡੀ ਉਡੀਕ ਕਰਦੀ ਰਹੂੰਗੀ?
ਭਾਬੀ, ਬੇਬੇ ਨੂੰ ਚਾਹ ਬਣਾ ਕੇ ਦੇ, ਉਹਨੇ ਦਵਾਈ ਲੈਣੀ ਹੈ, ਕਦ ਦੀ ਵੇਟ ਕਰ ਰਹੀ ਹੈ ਉਹ।
ਹਾਂ, ਮੈਂ ਬਣਾ ਦਿੰਦੀ ਆ।
ਨੀ ਚਾਹ ਨੂੰ ਕਹਿਤਾ ਸੀ ਉਹਨੂੰ?
ਹਾਂ ਬੇਬੇ, ਕਹਿ ਦਿੱਤਾ ਸੀ।
ਕੀ ਕਰੀ ਜਾਂਦੀ ਸੀ ਮਹਾਰਾਣੀ?
ਕਰਨਾ ਕੀ ਸੀ, ਸੁੱਖੇ ਵੀਰੇ ਨਾਲ ਫੋਨ ਤੇ ਲੱਗੀ ਸੀ, ਬੜੀ ਗੁੱਸੇ 'ਚ ਲੱਗਦੀ ਸੀ।
ਅੱਛਾ ਜੀ।
ਹਾਂ।
ਕੀ ਕਹਿੰਦੀ ਸੀ?
ਕਹਿੰਦੀ ਸੀ ਮੈਨੂੰ ਆਪਣੇ ਕੋਲ ਕਿਉਂ ਨਹੀਂ ਬੁਲਾਉਂਦਾ।
ਉਹਦੀ ਇਹ ਮੂੰਹ।
ਬੀਬੀ, ਮੈਂ ਤਾਂ ਇਹ ਸੋਚਦੀ ਆ, ਜੇ ਹਰਮਨ ਭਾਬੀ ਤੇ ਜੀਤੋ ਭਾਬੀ ਦੋਵੇਂ ਚਲੀ ਗਈਆਂ ਤਾਂ ਸਾਡਾ ਦੋਨਾਂ ਦਾ ਕੀ ਬਣੂਗਾ?
ਨੀ ਦੋਨਾਂ ਦਾ ਨਹੀਂ, ਮੇਰਾ ਕੱਲੀ ਦਾ। ਤੈਨੂੰ ਤਾਂ ਮੈਂ ਵਿਆਹ ਕੇ ਤੋਰ ਦੂੰਗੀ।
ਫੇਰ ਕੀ ਹੋਊਗਾ ਬੀਬੀ?
ਨੀ ਤੂੰ ਚਿੰਤਾ ਨਾ ਕਰ, ਪਹਿਲਾਂ ਮੈਂ ਜੱਗੇ ਨੂੰ ਨਹੀਂ ਸ਼ਹਿਰ ਜਾਣ ਦਿੱਤਾ, ਹੁਣ ਜੀਤੋ ਨੂੰ ਸੁੱਖੇ ਦੇ ਨਾਲ ਨਹੀਂ ਜਾਣ ਦਿੰਦੀ। ਇਹਨਾਂ ਦੀ ਕੀ ਔਕਾਤ ਆ ਮੇਰੇ ਮੂਹਰੇ ਬੋਲ ਜਾਣ, ਡਰਦੇ ਨੇ ਸਾਰੇ ਮੈਥੋਂ। ਬੁਲਾ ਉਹਨੂੰ, ਕਰਦੇ ਆਉਂਦੀ ਧਰਨ ਟਿਕਾਣੇ।
ਭਾਬੀ, ਭਾਬੀ, ਗੱਲ ਸੁਣੀ, ਬੇਬੇ ਬੁਲਾ ਰਹੀ ਹੈ।
ਤੈਨੂੰ ਨਹੀਂ ਬੁਲਾਇਆ, ਉਹਨੂੰ ਬੁਲਾਇਆ।
ਹਾਂ ਬੀਬੀ।
ਲੱਗਦੀ ਬੀਬੀ ਦੀ, ਤੂੰ ਮੇਰੇ ਮੁੰਡੇ ਨੂੰ ਮੇਰੇ ਖਿਲਾਫ ਭੜਕਾ ਰਹੀ ਆ ਤਾਂ ਕਿ ਉਹ ਆਪਦੀ ਜਵਾਨ ਭੈਣ ਨੂੰ ਤੇ ਬੁੱਢੀ ਮਾਂ ਨੂੰ ਰੁਲਦੇ ਛੱਡ ਜੇ।
ਨਾ ਨਾ ਬੀਬੀ, ਸਹੁੰ ਲੱਗੇ ਮੈਂ ਏਦਾਂ ਦੀ ਕੋਈ ਗੱਲ ਨਹੀਂ ਕਰੀ ਹੈਗੀ।
ਚੁੱਪ ਕਰ ਜਾ, ਮੇਰੇ ਅੱਗੇ ਖੇਖਣ ਜੇ ਨਾ ਕਰ। ਤੇਰੀ ਔਕਾਤ ਹੈਗੀ ਐ ਘਰੋਂ ਬਾਹਰ ਪੈਰ ਪੱਟਣ ਦੀ?
ਮਾਂ ਬੱਸ ਵੀ ਕਰ ਹੁਣ, ਕਿਉਂ ਝਿੜਕੀ ਜਾਂਦੀ ਵਿਚਾਰੀ ਨੂੰ? ਦੇਖ ਉਹਨੇ ਕਿਵੇਂ ਰੋ ਰੋ ਕੇ ਬੁਰਾ ਹਾਲ ਕਰ ਲਿਆ ਆਪਣਾ।
ਬੇ ਤੂੰ ਤਾਂ ਰਹਿਣ ਹੀ ਦੇ, ਪਹਿਲਾਂ ਆਪਦੀ ਨੂੰ ਬਗਿਆੜਤਾ ਸ਼ਾਇਦ ਦੇ ਕੇ, ਹੁਣ ਇਹਨੂੰ ਵਿਗਾੜਦਾ ਛੋਟੀ ਨੂੰ।
ਬੀਬੀ, ਮੈਨੂੰ ਮਾਫ ਕਰ ਦੇ, ਅੱਗੇ ਤੋਂ ਮੈਂ ਇਹੋ ਜਿਹੀ ਗਲਤੀ ਨਹੀਂ ਕਰਦੀ।
ਨਹੀਂ ਅੱਗੇ ਤੋਂ ਮੈਂ ਇਹੋ ਜਿਹੀ ਗਲਤੀ ਹੋਣ ਹੀ ਨਹੀਂ ਦਿੰਦੀ।
ਬੇਬੇ, ਤੂੰ ਥੋੜਾ ਸੋਚ ਕੇ ਬੋਲਿਆ ਕਰ, ਆਪਣੇ ਘਰ ਵੀ ਧੀ ਆ, ਇਹਨੇ ਵੀ ਬਗਾਨੇ ਘਰ ਜਾਣਾਗਾ।
ਚੁੱਪ ਕਰ ਬੇ, ਵੱਡਾ ਮਿਹਤੀ ਆਇਆ ਹੈ। ਮੈਨੂੰ ਸਮਝ ਕੀ ਰੱਖਿਆ ਕੰਜਰੀ ਨੇ, ਮੇਰੇ ਖਿਲਾਫ ਮੇਰੇ ਮੁੰਡੇ ਨੂੰ ਭੜਕਾਉਂਦੀ ਐ।
ਜੀਤੋ ਭੈਣ, ਬਸ ਕਰ, ਰੋ ਨਾ, ਸਬਰ ਕਰ, ਸਭ ਠੀਕ ਹੋ ਜੂ।
ਕੀ ਕਰਾਂ ਦੀਦੀ, ਹੁਣ ਤਾਂ ਸਬਰ ਕਰ ਕਰਕੇ ਮੈਂ ਵੀ ਥੱਕ ਚੁੱਕੀ ਹਾਂ। ਹੁਣ ਮੇਰੇ ਤੋਂ ਹੋਰ ਸਬਰ ਨਹੀਂ ਹੁੰਦਾ। ਤੈਨੂੰ ਤਾਂ ਪਤਾ ਹੀ ਆ ਵੀ ਕਿੰਨਾ ਚਿਰ ਹੋ ਗਿਆ ਸਾਡੇ ਵਿਆਹ ਨੂੰ, ਪਰ ਇਹ ਮੇਰੇ ਕੋਲ ਸਿਰਫ ਇੱਕ ਮਹੀਨਾ ਹੀ ਰਹੇ ਨੇ। ਮੇਰਾ ਵੀ ਜੀ ਕਰਦਾ ਇਹਨਾਂ ਨੂੰ ਮਿਲਣ ਨੂੰ, ਪਰ ਮੈਂ ਕੀ ਕਰਾਂ।
ਮੈਂ ਸਮਝਦੀ ਹਾਂ ਭੈਣੇ, ਇਹਨਾਂ ਨੇ ਮੈਨੂੰ ਵੀ ਬਹੁਤ ਦੁੱਖ ਦਿੱਤੇ ਆ। ਆ ਜਵਾਕ ਤੋਂ ਬਾਅਦ ਹੁਣ ਟਿਕੀ ਆ ਇਹ। ਇਹਨਾਂ ਮਾਵਾਂ ਧੀਆਂ ਨੇ ਤਾਂ ਜੀਣਾ ਹਰਾਮ ਕਰਤਾ ਸੀ ਮੇਰਾ। ਪ੍ਰੀਤੋ ਦੀ ਹਾਂ ਵੈਸੇ ਤਾਂ ਕੁਛ ਕਹਿੰਦੀ ਨਹੀਂ ਹੈਗੀ, ਪਰ ਇਹਦੀ ਚੁਗਲੀ ਕਰਨ ਦੀ ਆਦਤ ਨਾ ਦਿਲ ਦੁਖਾ ਜਾਂਦੀ ਹੈ।
ਭੈਣੇ, ਹੁਣ ਤਾਂ ਮੈਨੂੰ ਕੋਈ ਆਸ ਦੀ ਕਿਰਨ ਨਹੀਂ ਦਿਖਦੀ ਹੈਗੀ, ਕੋਈ ਨਹੀਂ ਦਿਖਦੀ।
ਨਾ ਭੈਣੇ, ਬਸ ਕਰ, ਪਰਮਾਤਮਾ ਤੇ ਭਰੋਸਾ ਰੱਖ।
ਉਹ ਭਰੋਸਾ ਕੀ ਰੱਖਾਂ ਮੈਂ ਹੁਣ, ਕਿੰਨਾ ਕੁਛ ਹੁੰਦਾ ਮੇਰੇ ਨਾਲ। ਮੈਂ ਪਹਿਲਾਂ ਬਹੁਤ ਕੁਝ ਬਰਦਾਸ਼ਤ ਕਰ ਲਿਆ, ਪਰ ਹੁਣ ਨਹੀਂ ਹੁੰਦਾ ਮੇਰੇ ਤੋਂ ਬਰਦਾਸ਼ਤ।
ਬਸ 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 ਕਮਲੀਏ, ਪਰਮਾਤਮਾ ਭਲੀ ਕਰੂਗਾ, ਐ ਨਾ ਰੋ, ਤੂੰ ਆਪਣਾ ਧਿਆਨ ਰੱਖਿਆ ਕਰ। ਨਾਲੇ ਮੈਂ ਇਹਨਾਂ ਨਾਲ ਗੱਲ ਕਰਦੀ ਹਾਂ, ਇਹ ਸੁੱਖੇ ਨੂੰ ਸਮਝਾਉਣਗੇ। ਤੂੰ ਬਸ ਕਰ,
ਨਾ ਨਾ ਭੈਣੇ, ਕੋਈ ਲੋੜ ਨਹੀਂ ਕਿਸੇ ਨਾਲ ਗੱਲ ਕਰਨ ਦੀ। ਵੈਸੇ ਤਾਂ ਸੁੱਖਾ ਬਹੁਤ ਵਧੀਆ ਤੇ ਚੰਗਾ ਇਨਸਾਨ ਆ, ਮੇਰਾ ਕਰਦਾ ਵੀ ਬਹੁਤ ਆ, ਪਰ ਮੈਨੂੰ ਇਹ ਵੀ ਪਤਾ ਵੀ ਉਹ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ, ਉਹਦੇ ਮੂਹਰੇ ਬੋਲ ਨਹੀਂ ਸਕਦਾ। ਤੂੰ ਰਹਿਣ ਦੇ, ਕੋਈ ਨਹੀਂ, ਮੇਰੀ ਕਿਸਮਤ ਜਿੰਨਾ ਹੋਊਗਾ ਨਾ ਮੈਂ ਆਪੇ ਕੱਟ ਲੂੰਗੀ।
ਚੱਲ ਛੱਡ, ਤੂੰ ਆਰਾਮ ਕਰ, ਕੋਈ ਨਾ ਆਪਾਂ ਦੇਖਦੇ ਹਾਂ।
ਪਰ ਹੁਣ ਮੈਂ ਸੁੱਖੇ ਨਾਲ ਗੱਲ ਕਿਵੇਂ ਕਰੂੰਗੀ ਫੋਨ ਤੇ? ਮੇਰਾ ਫੋਨ ਵੀ ਲੈ ਲਿਆ।
ਚੱਲ ਕੋਈ ਨਾ, ਮੈਂ ਦੇਖਦੀ ਹਾਂ ਕੀ ਕਰਨਾ, ਤੂੰ ਰੋ ਨਾ, ਠੀਕ ਹੈ? ਬਸ ਕਰ, ਚੱਲ ਆਰਾਮ ਕਰ ਤੂੰ, ਕੋਈ ਨਾ।
ਭੈਣੇ, ਇਹ ਘਰ 'ਚ ਸਿਰਫ ਇੱਕ ਤੂੰ ਹੀ ਆ ਜਿਹਨੂੰ ਮੇਰੇ ਨਾਲ ਹਮਦਰਦੀ ਆ। ਜੇ ਤੂੰ ਵੀ ਨਾ ਹੁੰਦੀ ਫਿਰ ਤਾਂ ਪਤਾ ਨਹੀਂ ਮੇਰਾ ਕੀ ਹੋਣਾ ਸੀ।
ਭੈਣੇ, ਰੋਣ ਨਾਲ ਕੁਛ ਨਹੀਂ ਹੋਣਾ।
ਭੈਣੇ, ਤੂੰ ਮੇਰਾ ਕਦੇ ਸਾਥ ਨਾ ਛੱਡੀ, ਮੈਂ ਬਿਲਕੁਲ ਇਕੱਲੀ ਹੋ ਜਾਊਂਗੀ।
ਭੈਣੇ, ਮੈਂ ਤੇਰੇ ਨਾਲ ਹਮੇਸ਼ਾ।